ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ ਫਰਾਰ ਵਿਧਾਇਕ ਪਠਾਣਮਾਜਰਾ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਏ ਨੇ। ਉਹਨਾਂ ਦੇ ਚਰਚਾ ਦੇ ਆਉਣ ਦਾ ਕਾਰਨ ਹੈ ਉਹਨਾਂ ਦੇ ਵੱਲੋਂ ਦਿੱਤਾ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਸਰੰਡਰ ਕਰਨ ਤੋਂ ਲੈ ਕੇ ਆਪ ਛੱਡਣ ਨੂੰ ਲੈ ਕੇ ਹਰੇਕ ਖੁਲਾਸੇ ਕੀਤੇ ਗਏ ਨੇ। ਸਾਰੀ ਕਹਾਣੀ ਦੱਸੀ ਗਈ ਹੈ ਕਿ ਕਿਵੇਂ ਉਹ ਫਰਾਰ ਹੁੰਦੇ ਨੇ, ਕਿਵੇਂ ਉਹਨਾਂ ਤੇ ਝੂਠੇ ਇਲਜ਼ਾਮ ਲਗਾਏ ਜਾਂਦੇ ਨੇ। ਤਾਂ ਜਦੋਂ ਉਹਨਾਂ ਤੋਂ ਸਵਾਲ ਕੀਤਾ ਜਾਂਦਾ ਹੈ ਕਿ ਜਦੋਂ ਤੁਸੀਂ ਫਰਾਰ ਹੋਏ ਹੋ, ਕੀ ਤੁਸੀਂ ਪੁਲਿਸ ਤੇ ਗੋਲੀ ਚਲਾਈ ਸੀ ਜਾਂ ਸਾਰਾ ਕੀ ਘਟਨਾਕ੍ਰਮ ਵਾਪਰਿਆ ਸੀ, ਤਾਂ ਇਸ ਤੇ ਉਹ ਕਹਿੰਦੇ ਨੇ ਕਿ ਸਵੇਰੇ ਪੁਲਿਸ ਸਭ ਤੋਂ ਪਹਿਲਾਂ ਕੰਧਾਂ ਟੱਪ ਕੇ ਸਾਡੇ ਘਰਾਂ ਅੰਦਰ ਆਉਂਦੀ ਹੈ, ਜਿਵੇਂ ਗੁੰਡੇ ਨੂੰ ਫੜਨ ਲਈ ਆਉਂਦੇ ਨੇ ਉਸ ਤਰੀਕੇ ਨਾਲ ਸਲੂਕ ਕੀਤਾ ਜਾਂਦਾ ਹੈ। ਮੈਂ ਆਪਣੇ ਹਰਿਆਣੇ ਵਾਲੇ ਰਿਸ਼ਤੇਦਾਰ ਦੇ ਘਰੇ ਸੀ, ਉਹ ਕਹਿੰਦੇ ਨੇ ਕਿ ਮੈਂ ਉਹਨਾਂ ਤੋਂ ਵਾਰੰਟ ਜਦੋਂ ਮੰਗਿਆ ਉਹਨਾਂ ਕੋਲ ਨਹੀਂ ਸੀ। ਮੈਂ ਕਿਹਾ ਕਿ ਤੁਸੀਂ ਵਾਰੰਟ ਲਿਆਓ, ਸਮਾਂ ਮੰਗਿਆ, ਮੈਂ ਖੁਦ ਪੇਸ਼ ਹੋਵਾਂਗਾ। ਉਸ ਤੋਂ ਬਾਅਦ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਬਹਿਸ ਹੁੰਦੀ ਹੈ ਤੇ ਇਸ ਦੌਰਾਨ ਉਹ ਚਕਮਾ ਦੇ ਕੇ ਪੁਲਿਸ ਨੂੰ ਨਿਕਲ ਜਾਂਦੇ ਨੇ। ਇਹ ਸਭ ਦੱਸਦੇ ਹੋਏ ਕਹਿੰਦੇ ਨੇ ਕਿ ਇਸ ਸਾਰੀ ਘਟਨਾ ਦੇ ਮੇਰੇ ਕੋਲ ਸਬੂਤ ਵੀ ਨੇ, ਮੈਂ ਪੁਲਿਸ ਤੇ ਕੋਈ ਵੀ ਗੋਲੀ ਨਹੀਂ ਚਲਾਈ ਹੈ, ਮੇਰੇ ਤੇ ਕੋਈ ਵੀ ਪਰਚਾ ਨਹੀਂ ਬਣਦਾ। ਇਸ ਤੋਂ ਇਲਾਵਾ ਕਹਿੰਦੇ ਨੇ ਕਿ ਮੇਰੇ ਬੀਬੀਆਂ ਤੇ ਬੱਚਿਆਂ ਦੇ ਨਾਲ ਵੀ ਬਦਸਲੂਕੀ ਕੀਤੀ ਗਈ ਹੈ, ਮੈਨੂੰ ਫੜਨ ਦੇ ਲਈ 100 ਤੋਂ ਵੱਧ ਬੰਦੇ ਭੇਜੇ ਗਏ ਸੀ। ਜਦੋਂ ਉਹਨਾਂ ਤੇ ਲੱਗੇ ਇਲਜ਼ਾਮਾਂ ਤੇ ਦੂਜੀ ਪਤਨੀ ਦੇ ਦਾਅਵਿਆਂ ਤੇ ਸਵਾਲ ਕੀਤਾ ਜਾਂਦਾ ਹੈ ਤਾਂ ਉਹ ਕਹਿੰਦੇ ਨੇ ਕਿ ਮੇਰੇ ਤੇ ਜੋ ਵੀ ਸ਼ੋਸ਼ਣ ਦੇ ਇਲਜ਼ਾਮ ਲੱਗੇ ਨੇ ਉਹ ਸਾਬਿਤ ਕਰਕੇ ਦਿਖਾਉਣ, ਫਿਰ ਮੈਂ ਸਿਆਸਤ ਛੱਡ ਦੇਵਾਂਗਾ। ਜਦੋਂ ਬਲਤੇਜ ਪੰਨੂ ਦਾ ਜ਼ਿਕਰ ਹੁੰਦਾ ਹੈ ਤਾਂ ਉਹ ਕਹਿੰਦੇ ਨੇ ਕਿ ਆਪਣੇ ਘਰ ਵੱਲੋਂ ਝਾਕਣ, ਜਦ ਖੁਦ ਤੇ ਆਉਂਦੀ ਹੈ ਤਾਂ ਪਤਾ ਲੱਗਦਾ ਹੈ। ਪੰਨੂ ਸਾਹਿਬ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਅਕਾਲੀ ਦਲ ਨੇ ਤੁਹਾਡੇ ਨਾਲ ਕੁੱਤੇ ਖਾਣੀ ਕੀਤੀ ਸੀ ਤਾਂ ਤੁਹਾਡਾ ਕੀ ਹਸ਼ਰ ਹੋਇਆ ਸੀ। ਇਸੇ ਇੰਟਰਵਿਊ ਦਰਮਿਆਨ ਉਹਨਾਂ ਦੇ ਵੱਲੋਂ ਵਿਜੀਲੈਂਸ ਨੂੰ ਵੀ ਚੈਲੰਜ ਕਰ ਦਿੱਤਾ ਜਾਂਦਾ ਹੈ। ਪਠਾਣਮਾਜਰਾ ਕਹਿੰਦੇ ਨੇ ਕਿ ਜੇ ਮੈਂ ਚੋਰ ਹਾਂ ਤਾਂ ਪਰਚਾ ਕਰੋ, ਮੇਰੀ ਜਾਇਦਾਦ ਜੱਗ ਜ਼ਾਹਿਰ ਕਰੋ, ਮੇਰੇ ਕੋਲ ਕਿੰਨੀਆਂ ਜ਼ਮੀਨਾਂ ਨੇ ਸਾਰੇ ਵੇਰਵੇ ਦਿਓ। ਮੇਰੇ ਤੇ ਹੁਣ ਤੱਕ 5 ਨਜਾਇਜ਼ ਪਰਚੇ ਕੀਤੇ ਜਾ ਚੁੱਕੇ ਨੇ ਤੇ ਨਾ ਹੀ ਮੈਂ ਅੱਜ ਡਰਦਾ ਹਾਂ ਇਹਨਾਂ ਪਰਚਿਆਂ ਤੋਂ, ਨਾ ਹੀ ਮੈਂ ਕੱਲ੍ਹ ਡਰਾਂਗਾ। ਜਦੋਂ ਸੀਐਮ ਮਾਨ ਦਾ ਜ਼ਿਕਰ ਹੁੰਦਾ ਹੈ ਤਾਂ ਐਮਐਲਏ ਕਹਿੰਦੇ ਨੇ ਕਿ ਜੇ ਮੁੱਖ ਮੰਤਰੀ ਦਿੱਲੀ ਸਾਹਮਣੇ ਸਟੈਂਡ ਲੈਣ ਜੋਗੇ ਹੋਣ ਤਾਂ ਵਿਧਾਇਕਾਂ ਦਾ ਇਹ ਹਸ਼ਰ ਨਹੀਂ ਕੀਤਾ ਜਾਵੇਗਾ। ਲੋਕ ਫਿਰ ਕਿਸ ਨੁਮਾਇੰਦੇ ਨੂੰ ਚੁਣਨਗੇ ਜੇਕਰ ਉਹ ਵਿਧਾਇਕਾਂ ਦੇ ਇਹ ਹਸ਼ਰ ਹੁੰਦੇ ਦੇਖਣਗੇ? ਵਿਧਾਇਕਾਂ ਦੀ ਕੀਮਤ ਹੀ ਖਤਮ ਕਰ ਦਿੱਤੀ ਗਈ ਹੈ, ਸੀਐਮ ਦੀ ਕੋਈ ਵੀ ਸੁਣਵਾਈ ਨਹੀਂ ਹੈ। ਮੈਂ ਹਾਈ ਕੋਰਟ ਤੱਕ ਸਾਰਿਆਂ ਨੂੰ ਘੜੀਸੂੰਗਾ ਤੇ ਸਾਰੇ ਜਵਾਬ ਇਹਨਾਂ ਨੂੰ ਦੇਣੇ ਪੈਣਗੇ। ਦਿੱਲੀ ਵਾਲਿਆਂ ਦਾ ਜ਼ਿਕਰ ਕਰਦੇ ਹੋਏ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਦਾਅਵਾ ਕੀਤਾ ਸੀ ਕਿ ਤੁਹਾਡੇ ਕੋਲ ਦਿੱਲੀ ਵਾਲਿਆਂ ਦੀਆਂ ਅਸ਼ਲੀਲ ਵੀਡੀਓਜ਼ ਨੇ, ਤਾਂ ਇਸ ਤੇ ਉਹਨਾਂ ਨੇ ਆਪਣੇ ਪਰਿਵਾਰ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਪਰਿਵਾਰ ਨੇ ਕਿਹਾ ਹੈ ਕਿ ਕਿਸੇ ਨਾਲ ਬੁਰਾ ਨਹੀਂ ਕਰਨਾ, ਅਜਿਹੀ ਕੋਈ ਵੀ ਵੀਡੀਓ ਨਹੀਂ ਜਾਰੀ ਕਰਨੀ। ਮੇਰੇ ਬੱਚੇ ਤੇ ਮੇਰੀ ਮਾਂ ਕਹਿੰਦੀ ਹੈ ਕਿ ਕਿਸੇ ਦੇ ਖਿਲਾਫ ਨਹੀਂ ਬੋਲਣਾ, ਜੋ ਤੇਰਾ ਹਸ਼ਰ ਹੋਇਆ ਕਿਸੇ ਦਾ ਵੀ ਨਹੀਂ ਹੋਣਾ ਚਾਹੀਦਾ। ਇਸ ਤੋਂ ਬਾਅਦ ਭਾਜਪਾ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਤੇ ਆਪ ਛੱਡਣ ਦੀ ਗੱਲ ਜਦੋਂ ਕੀਤੀ ਜਾਂਦੀ ਹੈ ਪੱਤਰਕਾਰ ਦੇ ਵੱਲੋਂ ਤਾਂ ਪਠਾਣਮਾਜਰਾ ਜਵਾਬ ਦਿੰਦੇ ਨੇ ਕਿ ਜੇ ਭਾਜਪਾ ਨਾਲ ਮੈਂ ਹੁੰਦਾ ਤਾਂ ਕੋਈ ਵੀ ਤਾਕਤ ਨਹੀਂ ਸੀ ਜੋ ਮੇਰਾ ਇਹ ਹਸ਼ਰ ਕਰਦੀ। ਮੇਰੇ ਬੱਚੇ ਤੇ ਪਰਚੇ ਹੋਏ ਹੈ, ਮੇਰੀ ਪਤਨੀ ਨੂੰ ਤੰਗ ਕੀਤਾ ਗਿਆ ਤੇ ਮੇਰੇ ਨਾਲ ਅਜਿਹਾ ਸਲੂਕ ਹੋਇਆ। ਜੇਕਰ ਮੈਂ ਭਾਜਪਾ ਦੀ ਸ਼ਰਨ 'ਚ ਹੁੰਦਾ ਤਾਂ ਉਹਨਾਂ ਕੋਲ ਇੰਨੀ ਹਿੰਮਤ ਨਹੀਂ ਸੀ ਕਿ ਮੈਨੂੰ ਹੱਥ ਵੀ ਲਗਾ ਦਿੰਦੇ। ਅੰਤ ਦੇ ਵਿੱਚ ਜਦੋਂ ਉਹਨਾਂ ਦੀ ਵਾਪਸੀ ਸੰਬੰਧੀ ਤੇ ਸਰੰਡਰ ਕਰਨ ਦੇ ਇਰਾਦੇ ਬਾਰੇ ਪੁੱਛਿਆ ਗਿਆ ਤਾਂ ਪਠਾਣਮਾਜਰਾ ਕਹਿੰਦੇ ਨੇ ਕਿ ਬੁੱਧਵਾਰ ਨੂੰ ਮੈਂ ਜ਼ਮਾਨਤ ਲਈ ਕੋਰਟ ਦੇ ਵਿੱਚ ਪਟੀਸ਼ਨ ਪਾਵਾਂਗਾ, ਉਸ ਤੋਂ ਬਾਅਦ ਮੈਂ ਆਵਾਂਗਾ, ਮੈਂ ਕਿਤੇ ਨਹੀਂ ਜਾਣ ਵਾਲਾ, ਇੱਥੇ ਹੀ ਚੋਣਾਂ ਲੜੂੰਗਾ, ਇੱਥੇ ਹੀ ਰਹੂੰਗਾ, ਕੰਮਕਾਰ ਕਰੂੰਗਾ। ਅੱਜ ਕੱਲ੍ਹ ਤਾਂ ਇਹ ਸੜਕਾਂ ਦੇ ਉਦਘਾਟਨ ਕਰਦੇ ਫਿਰਦੇ ਨੇ, ਮੈਂ ਕੋਰਟ ਦਾ ਸਹਾਰਾ ਲੈ ਕੇ ਜ਼ਰੂਰ ਆਵਾਂਗਾ, ਜਿਸ ਦਿਨ ਮੈਨੂੰ ਰਾਹਤ ਮਿਲੇਗੀ ਮੈਂ ਜ਼ਰੂਰ ਆਵਾਂਗਾ।